ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਕੋਲ ਦੋ ਝੋਟੀਆਂ ਨੀਲੀ ਦੀਆਂ ਵੱਡੀਆਂ ਰਿਕਾਰਡ ਵਾਲੀਆਂ, ਤੇ ਇਹ ਬਹੁਤ ਸੋਹਣੀਆਂ ਝੋਟੀਆਂ ਬਾਈ ਕੋਲ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਠੀਕ ਆ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੇ?
ਸਾਹ ਵਧੀਆ,
ਠੀਕ
ਬੜੀ ਕਿਰਪਾ ਜੀ।
ਠੀਕ
ਠਾਕ ਜੇ?
ਹਾਂਜੀ ਹਾਂਜੀ,
ਠਾਕ ਬਹੁਤ ਹਾਂਜੀ।
ਹੋਰ ਬਾਬਾ ਜੀ, ਫਟੇ ਬਾਈ
ਬੜੀ ਕਿਰਪਾ ਬਾਬੇ ਦੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਵਧੀਆ ਠੀਕ ਠਾਕ? ਹਾਂਜੀ
ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਆ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਬਾਈ ਜੀ, ਸਹੀ ਗੱਲ।
ਤੇ ਵੀਰ ਜੀ, ਝੋਟੀਆਂ ਦੂਜੀਆਂ ਚਾਰ ਹੈਗੀਆਂ ਸੀ ਨਾਲ, ਤੇ ਮਾਲ ਫਿਰ ਵੇਖਿਆ, ਵੀਰ ਭਰਾ ਆਉਂਦੇ ਆ ਤੇ ਹੁਣੇ ਲੱਦੀਆਂ, ਤੇ ਬਹੁਤ ਚੰਗੀ ਕੁਆਲਿਟੀ ਦੀ ਝੋਟੀ ਆਪਣੇ ਕੋਲ।
ਹਾਂਜੀ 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 ਠੀਕ ਹੈ,
ਮੈਂ ਕਿਹਾ ਚਲੋ ਵੀਡੀਓ ਪਾ ਦਿੰਦੇ ਆ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ,
ਪਹਿਲਾਂ ਇਰਾਦਾ ਤਿਆਰ ਕਰਕੇ ਵੇਚੀਏ, ਫੇਰ ਜਿਹੜਾ ਕੋਈ ਵੀਰ ਭਰਾ ਆਉਂਦਾ ਜਿੱਦਾਂ ਫੋਟੋ ਫੋਟੋ ਪਾਈ ਮੰਗਦੇ, ਮੈਂ ਚਲੋ ਪਾ ਦਿੰਦੇ ਆ ਵੀਡੀਓ।
ਠੀਕ ਹੈ ਬਾਈ ਜੀ।
ਪਰ ਇੱਕ ਸਤਵੀਰ ਆ ਜਿਹੜਾ ਲੈ ਗਿਆ ਨਾ ਜਾਨਵਰ, ਇੱਕ ਜਾਨਵਰ ਆ ਜਿਹਨੂੰ ਕਹਿੰਦੇ ਵੀ ਦੂਜਾ ਸੂਆ ਝੋਟੀ ਸੂਣੀ ਆ।
ਸਹੀ ਗੱਲ ਬਾਈ ਜੀ, ਸਹੀ ਸਹੀ ਗੱਲ ਜੀ। ਹਾਂਜੀ ਹਾਂਜੀ
ਹਾਂਜੀ, ਚੰਗੀ ਝੋਟੀ ਆ, ਇਹ ਲੈਣੀ ਆ ਚੰਗੇ ਪਰਖ ਵਾਲੇ ਬੰਦੇ ਨੇ,
ਹਾਂਜੀ, ਪਰਖ ਵਾਲੇ ਨੇ,
ਬਰੀਡਰ ਨੇ
ਪਰਖ ਵਾਲੇ ਬੰਦੇ ਨੇ। ਦੁੱਧ ਤੇ ਕਿਤੇ ਰਹਿ ਗਿਆ, ਪਰ ਇੱਕ ਜਿਹੜਾ ਜੋ ਇਹਨੂੰ ਬਿਊਟੀ 'ਚ ਲੱਗੀ ਆ ਨਾ ਖੂਬਸੂਰਤ, ਤੇ ਉਹ ਕੱਲਾ ਕੱਲਾ ਅੰਗ ਵੀਰ ਝੋਟੀ ਦਾ ਵਿਖਾਵਾਂਗੇ, ਕੋਈ ਜ਼ਿਆਦਾ ਚੰਗੀ ਆ ਨਖਰਾ ਜਿਹੜੀ ਗੱਲ ਆ।
ਸਹੀ ਗੱਲ ਜੀ। ਹਾਂਜੀ
ਵੀਰ ਹੋਣਾ ਵੀਰ ਝੋਟੀ ਦੇ ਫੋਨ ਕਰਕੇ ਸੱਦਿਆ ਸੀ, ਜਾਂਦੇ ਵੀ ਇਦਾਂ ਫੋਟੋ ਨਹੀਂ ਪਾਉਣੀ,
ਆ ਵੇਲੋ ਵੀਰ, ਸਾਰੇ ਹੈਗੇ ਆ ਥਾਂ ਥਾਈ।
ਹਾਂਜੀ,
ਇਦਾਂ ਫੋਟੋ ਨਹੀਂ ਪਾਉਣੀ, ਝੋਟੀ ਦੇ
ਸਹੀ ਗੱਲ ਹੈ।
ਵੇਖੋ ਸੀਲ ਆ, ਸੀਲ ਸੀਲ ਆ ਝੋਟੀ।
ਉੱਤੇ ਆਇਓ, ਜਾਨਵਰ ਜੇ ਚੰਗਾ ਲੱਗੂਗਾ ਤੇ ਫਿਰ।
ਵੇਖੋ ਵੀਰ ਜੀ, ਉਹ ਨਹੀਂ ਗੱਲ ਹੈਗੀ।
ਬਹੁਤ ਜ਼ਿਆਦਾ ਚੰਗੀ ਠੰਡੀ ਤੇ।
ਆਏ ਹਾਏ, ਨਖਰਾ ਕਰਦੀ ਪੂਰਾ ਤੇ ਵਧੀਆ ਝੋਟੀ।
ਵੇਖੋ ਸੀਲ ਆ, ਵੇਖੋ ਵੇਖਾ ਲੁੱਡੀਆਂ ਕਰਦੀ ਆ।
ਚਾਰੇ ਖੁਰ ਧੋਤੇ ਜੇ, ਪੂਰੀਆਂ ਨਿਸ਼ਾਨੀਆਂ ਜੇ,
ਹਾਂਜੀ, ਸਹੀ ਗੱਲ
ਧੋਂਦੇ ਵੀ ਨਹੀਂ,
ਮੂੰਹ
ਬਾਈ ਜੀ।
ਧੋਣ ਤੇ ਵੀ ਨਿਸ਼ਾਨੀ ਜੇ।
ਤੋਂ ਲੈ ਕੇ ਦੋ ਪਿੱਛੋਂ ਤੱਕ।
ਹਾਂਜੀ ਹਾਂਜੀ, ਗੁਲਾਬੀ ਅੱਖ।
ਬਲੌਰੀ ਆਖਿਆ, ਲਾਲ ਜੀ ਜੀਭ ਹੈ ਜੀ। ਹਾਂ,
ਤੇ ਬਾਈ ਜੀ, ਕੋਈ ਇਹ ਨਗੀਨਾ ਆਉਂਦਾ ਕਿੱਥੋਂ ਕੱਢ ਕੇ?
ਇਹ ਮੈਂ ਨਾ ਵੀਰੇ ਇਹ ਨਾ ਖਾਸ ਅੰਮ੍ਰਿਤਸਰੋਂ ਲਿਆ, ਜਿਹੜੀ ਗੱਲ ਆ।
ਹਾਂਜੀ
ਵਧੀਆ ਕੱਪੜਾ ਜਿਹੜਾ ਮਿਲਦਾ ਨਾ ਅੰਮ੍ਰਿਤਸਰੋਂ, ਤੇ ਵਧੀਆ ਨੀਲੀ ਮੈਂ ਅੰਮ੍ਰਿਤਸਰ ਖਾਸ
ਹਾਂਜੀ ਹਾਂਜੀ, ਇਹ ਵਿਖਾਓ ਬਾਈ ਜੀ, ਮੂੰਹ ਕਰੋ ਐਨ।
ਲਓ ਵੀਰ ਜੀ, ਲਓ
ਤੇ ਵੇਖੋ ਜਰਾ ਬਿਊਟੀ, ਮੈਂ ਕਹਿੰਦਾ ਬਾਈ ਬਿਊਟੀ ਪੈ ਸਕਦੀ ਝੋਟੀ ਕਿਤੇ ਮੇਲਾ ਹੋਵੇ ਤੇ ਪੂਰੀ ਗੱਲਬਾਤ ਸਿਰਾ।
ਬਹੁਤ ਜ਼ਿਆਦਾ ਚੰਗੀ ਝੋਟੀ ਆ ਜਿਹਨੂੰ ਕਹਿੰਦੇ।
ਇਹ ਵੀ ਜੀ ਸਾਡੇ ਖਾਸ ਬੰਦੇ ਸੀ, ਵੀਹ ਸਾਲ ਪੁਰਾਣਾ ਪ੍ਰੇਮ ਉਹਨਾਂ ਦਾ ਫੇਰ ਅੱਜ ਪਿਆ ਵਾ।
ਹਾਂਜੀ
ਸਾਰੀਆਂ ਨੀਲੀ ਦੀਆਂ ਕੱਟੀਆਂ, ਨੀਲੀ ਦੀਆਂ, ਝੋਟਾ ਚੰਗਾ ਵਧੀਆ ਬਰੀਡ ਦਾ ਨੀਲਾ ਰੱਖਿਆ ਉਹਨਾਂ
ਹਾਂਜੀ
ਵੀਰ ਜੀ,
ਨੀਲੀ ਦਾ।
ਹਾਂਜੀ
ਖਾਸ ਬੰਦੇ ਬਾਬੇ ਦੇ,
ਹਾਂਜੀ,
ਹਾਂਜੀ ਹਾਂਜੀ,
ਉਹਨਾਂ ਬਾਬੇ ਨੂੰ ਫੋਨ ਕੀਤਾ ਵੀ ਤੁਸੀਂ ਖਾਣੀ ਕੁੱਟ ਕੇ, ਹੋਰ ਕੋਈ ਨਹੀਂ ਖਾ ਸਕਦਾ।
ਆਹੋ ਹਾਂ।
ਆਹ ਗੱਲ
ਠੀਕ ਹੈ ਜੀ, ਠੀਕ।
ਐਡੀ ਝੋਟੀ ਲੈ ਕੇ ਆਏ ਵੀਰ, ਦੇਣਾ ਗਿਣਤੀ ਲੈ ਜੂਗੀ ਦਸ, ਅੱਠ ਲੈ ਜੇ, ਦਸ
ਦਸ ਦਿਨ ਖੜੂਗੀ।
ਤੋਰੀਏ ਵੀਰ ਜੀ।
ਲੈ ਜੇ, ਪਰ ਪਹਿਲਣ ਝੋਟੀ ਨੇ ਦੁੱਧ ਤੇਰਾਂ ਤੇਰਾਂ ਚੌਦਾਂ ਕਿਲੋ ਪਹਿਲਣ ਝੋਟੀ ਨੇ ਦੁੱਧ ਚੋਇਆ, ਦੂਜਾ ਸੂਆ ਆ।
ਤੋਰੋ ਭਾਈ ਤੋਰੋ, ਫੜੋ ਜਰਾ, ਉਹਦੇ ਡਿਟੇਲ ਪੁੱਛਦੇ ਸਾਰੀ ਦੀ। ਵੀ ਚੌਦਾਂ ਤੱਕ ਚਲਾ ਤੇ ਦਸ ਦਿਨ ਖੜਦੀ ਵੱਡੀ ਝੋਟੀ ਨੀਲੀ ਦੀ, ਬ੍ਰਾਂਡ ਆਇਆ ਅੱਜ ਪੂਰਾ।
ਵਜਨ ਵੇਖ ਲਓ ਝੋਟੀ ਦਾ, ਖੰਭ ਹੀ ਆ। ਕਹਿੰਦੇ ਨਾ ਵੀ ਬੁਰਕੀਆਂ ਦੇ ਦੇ ਪਾਲੀ ਆ, ਜਿਹੜੀ ਗੱਲ ਹੈ ਨਗੀਨਾ ਆ। ਇੱਕ
ਠੀਕ ਹੈ ਬਾਈ ਜੀ,
ਇੱਕ ਘਰ 'ਚ ਰੱਖਣ ਵਾਲਾ, ਪਲੇਟਾਂ ਪਲੂਟਾਂ ਖੁਰਲੀਆਂ ਨੂੰ ਲੱਗੀਆਂ ਉਹਨੇ, ਤੋਹਫਾ ਆ ਘਰ 'ਚ ਰੱਖਣ ਵਾਲਾ ਕਿ ਏਡਾ ਜ਼ਿਆਦਾ
ਇਹ ਵੀਰ
ਸਹੀ ਗੱਲ ਬਾਈ ਜੀ।
ਜਾਨਵਰ ਹੈ।
ਰੱਸੀ ਵੀ ਆਪਾਂ ਹੀ ਪਾਈ ਆ, ਉਹਨਾਂ ਨਹੀਂ ਪਾਈ ਵੀਰਣਾ, ਉਹ ਤੇ ਖੁੱਲੀਆਂ ਫਿਰਦੀਆਂ ਸੀ, ਖੁੱਲੀਆਂ ਹੀ।
ਠੀਕ ਠੀਕ ਹੈ, ਖੁੱਲੀਆਂ।
ਉਹਨਾਂ ਫਾਰਮ ਬਣਾਇਆ, ਫਾਰਮ ਖੁੱਲੀਆਂ ਫਿਰਦੀਆਂ ਸੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਤੇ ਇਹ ਕਰਕੇ ਉਸ ਲਿਆਂਦੀ ਆ। ਵੀਰ ਬਾਬੇ ਨੂੰ ਫੋਨ ਕੀਤਾ ਨਾ ਮਾਨਤਾ ਨਾਲ, ਉਹਨਾਂ ਆਖਿਆ ਤੁਹਾਡਾ ਕਰਾਂਗੇ, ਤੁਸੀਂ ਆਓ ਢੱਡੀ ਪੈ ਲਿਆ।
ਹਾਂਜੀ,
ਤੇ ਆਪਾਂ
ਠੀਕ ਹੈ ਬਾਈ।
ਇੱਕ ਸਿਫਤ ਤੇਰੀ ਹੋਰ ਹੈਗੀ ਜੇ,
ਵੀਰ ਜੀ ਗਏ ਆ,
ਹਾਂਜੀ
ਕਿਤਨਾ ਚਲੋ ਗੱਭਣ ਆ, ਸੂਪੀ ਤਾਜੀ ਸੂਪੀ ਆ, ਦੋ ਚਾਰ ਦਿਨ ਠਹਿਰ ਕੇ ਇਹਨੂੰ ਉਤਨਾ ਹੀ ਚੋਲੋ ਜਾਈ ਜਾਈਦਾ, ਇੰਨਾ ਵੀ ਨਹੀਂ ਪਿਆਰ
ਹਾਂਜੀ,
ਥਾਪੀ ਮਾਰ ਕੇ ਹੀ
ਕੋਈ ਗੱਲ ਨਹੀਂ ਕੋਈ।
ਵੀ ਥਾਪੀ ਮਾਰ ਕੇ ਮਿਲ ਜਾਂਦੀ ਹੈ।
ਹਾਂ, ਛੱਡੋ ਬੱਚਾ, ਇਹ ਵੀ ਨਹੀਂ ਲੈਂਦੀ ਨਹੀਂ ਗੱਲ, ਬੱਚਾ ਵੀ ਛੱਡੋ ਕਰੋ, ਪਰ ਉਤਨਾ ਪਿਆਰ ਨਾਲ ਇਹਨੂੰ ਚੋਲੋ, ਇਹ ਨਹੀਂ ਚੋਰੀ ਹੋਈ ਹੈਗੀ।
ਹਾਂ, ਹਾਂਜੀ, ਠੀਕ ਜੀ।
ਠੀਕ ਹੈ ਜੀ, ਇਦਾਂ ਹੀ ਇਦਾਂ ਲੱਗੀ
ਹਾਂ, ਇਦਾਂ ਦੀ।
ਤੇ
ਐਡੀ ਚੰਗੀ ਝੋਟੀ ਵੀਰ, ਮੁੰਡਾ ਇਹਨਾਂ ਦਾ ਬੜਾ ਚਲਾਕ ਸੀ, ਕਹਿੰਦਾ ਵੀ ਇੱਕ ਬੰਨੇ ਰੜਾ ਲਾਈਦਾ ਰਗੜਾ, ਇਸ ਤਰ੍ਹਾਂ ਦਾ ਦੁੱਧ ਆ ਇੰਨਾ ਸੰਘਣਾ ਜਿਹੜੀ ਗੱਲ।
ਹਾਂਜੀ। ਹਾਂ, ਇਹ ਹਾਂ ਸਹੀ ਗੱਲ ਆ।
ਤੇ ਝੋਟੀ ਵੀ ਨਖਰਾ ਆ ਕੇ ਜਿਹੜੀ ਗੱਲ
ਵੇਖੋ ਬਾਹ ਖੁੱਲੀ ਛੱਡੀ ਤਾਂ ਹੀ ਖੁਸ਼ ਹੁੰਦੀ ਆ।
ਉਹਦੇ ਖੁੱਲੀ ਰਹੀ ਵੀਰ ਜਿਹੜੀ ਗੱਲ।
ਇਹ ਤਰ੍ਹਾਂ ਮੱਛੀਆਂ ਤਲਾਅ ਦੇ ਵਿੱਚ ਭੱਜਦੀਆਂ ਨੇ ਕਿਤੇ ਖੁਸ਼ ਹੋ ਗਏ, ਇਸ ਤਰ੍ਹਾਂ
ਠੀਕ ਜੇ,
ਆ ਵੇਖੋ
ਇਹ
ਸਹੀ ਗੱਲ, ਸਹੀ ਗੱਲ,
ਜਾਨਵਰ ਆ ਗਏ, ਇੱਕ
ਚਾਹੀਦੀ ਆ।
ਸਹੀ ਗੱਲ, ਸਹੀ ਗੱਲ,
ਤਸਵੀਰ ਆ ਜਿਹੜੀ ਗੱਲ।
ਇਹ ਤਸਵੀਰ ਆ ਕੇ ਦੇਖੋ ਦੇਖੋ
ਸਹੀ ਗੱਲ ਜੀ। ਖਿਲਾਰ ਲਓ, ਖਿਲਾਰ ਲਓ ਬਾਈ ਜੀ, ਖਿਲਾਰੋ ਯਾਰ, ਇਹ ਵਿਖਾਈਏ ਯਾਰ, ਅੱਖ ਉਖ ਪੂਰੀ ਘੁਮਾਈਏ ਕੈਮਰਾ ਪੂਰਾ।
ਦੇਖੋ ਵੀਰ ਜੀ, ਵਿਖਾਓ ਖਾਓ, ਵੇਖੋ ਜੀ ਵੇ ਠੰਡੀ ਠੰਡੀ ਬੜੀ ਠੰਡੀ ਤੇ- ਠੰਡੀ ਧੀਰੀ ਬੜੀ ਵੀਰ ਜੀ, ਜਿੱਦਾਂ ਮਰਜੀ ਵੇਖੋ, ਅੱਖ ਜ਼ਬਾਨ ਲਾਲ ਆ, ਬੱਗੀ ਨਾਸ ਆ।
ਵੇਖੋ, ਖਿਲਾਰੋ ਮਾ ਖਿਲਾਰੋ, ਲਾਗੇ ਲਿਆਓ ਆਪਣੇ ਲਾਗੇ ਫੜੋ। ਵੇਖੋ ਪੂਰੀ ਗੱਲਬਾਤ ਆ। ਤੋ ਵੀ ਇੱਕ ਨਾ ਪੂਰਾ ਕੈਮਰਾ ਖਵਾ ਦਈਏ, ਪੂਰਾ ਚੀਜ਼ਾਂ ਵਿਖਾ ਦਈਏ।
ਦੂਜਾ ਸੂਆ ਵੀਰ ਜੀ, ਮੂੰਹ ਛਿੱਗੀ ਇਹਦੇ, ਮੂੰਹ ਛੇ ਦੰਦ ਝੋਟੀ ਇਹਦੇ।
ਠੀਕ ਹੈ, ਮੂੰਹ ਛਿੱਗੀ ਜੀ। ਠੀਕ ਹੈ ਬਾਈ ਜੀ।
ਹਾਂਜੀ,
ਪਰ ਜਿਹੜੀ ਝੋਟੀ ਦੇ ਵੀਰ ਨਸਲ ਆ ਨਾ, ਜਦੋਂ
ਹਾਂ,
ਨਖਰਾ
ਜਦੋਂ ਝੋਟੀ ਇਹ ਗੁਲਾਬੀ ਆਖਣਾ, ਜਦੋਂ ਬੰਦੇ ਵੱਲ ਵੇਂਦੀ ਆ ਨਾ, ਜਾਨ ਕੱਢਦੀ ਇੱਕ। ਇਹ ਮੈਂ
ਸਹੀ ਗੱਲ, ਸਹੀ ਗੱਲ।
ਹੁਣ ਵੇਖ ਲਓ ਖਲੋ ਵੀ ਗਈ, ਇਹ ਨਹੀਂ ਵੀ ਰੋਸ਼ ਕਰਦੀ।
ਜਦੋਂ ਝੋਟੀ ਵੇਖ ਲਈ ਨਾ, ਮੈਂ ਪੈਸਿਆਂ ਦੀ ਨਹੀਂ ਗੱਲ, ਵਿਕੂ ਨਾ ਵਿਕੂ ਵੀ ਝੋਟੀ ਨਹੀਂ ਛੱਡਣੀ ਜਿਹੜੀ ਗੱਲ।
ਹਾਂਜੀ, ਸਹੀ ਗੱਲ। ਪੂਰੀ ਰਕਮ ਲਾ ਕੇ ਆਈ ਇਹਦੇ
ਵੀਰ ਜੀ, ਇਹ ਚੰਗੇ ਸੀਮਨ ਦੀ ਆ, ਕਿਹਾ ਨੂਰ ਦੀ ਧੀ ਆ।
ਮੈਂ ਨਾ ਗੱਲ ਹੀ ਕੋਈ ਨਹੀਂ।
ਕੋਹੇ ਨੂਰ ਮਾਲੀ ਦੀ ਜੀ, ਮਾਲੀ ਦੇ।
ਹਾਂ, ਕਿਹਾ ਨੂਰ ਧੂਰ ਹੈਗੀ ਮਾਲੀ ਦੀ ਆ,
ਠੀਕ ਹੈ, ਠੀਕ ਜੀ।
ਤੇ ਪਰ ਇਹ ਆ ਵੀ ਆਹ ਵੇਖੋ
ਉਹਦਾ ਟੀਕਾ ਲਵਾਇਆ, ਸੀਮਨ ਲਵਾਇਆ ਸੀ, ਸੀਮਨ
ਠੀਕ ਹੈ ਬਾਈ ਜੀ।
ਠੰਡੀ ਠੰਡੀ ਧੀਰੀ ਤੇ
ਦੀ ਦੇ। ਹਾਂ,
ਹਾਂਜੀ,
ਇਸ ਤਰ੍ਹਾਂ ਹੀ ਵੇਖੋ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂ, ਇਸ ਤਰ੍ਹਾਂ ਠੰਡੀ ਆ।
ਖੜ ਜਾ ਖੜ ਜਾ, ਥੋੜਾ ਘਾਬਰਦੀ ਆ,
ਆਹ ਵੇਖੋ, ਆਹ ਵੇਖੋ,
ਹਾਂ,
ਪਿਓਰ ਠੰਡੀ, ਗੱਲ ਹੀ ਕੋਈ ਨਹੀਂ, ਜੋ
ਆਹ ਵੇਖੋ ਵੀਰ ਜੀ, ਠੰਡੀ ਆ।
ਠੀਕ ਹੈ, ਠੀਕ, ਕੋਈ ਗੱਲ ਨਹੀਂ।
ਮਰਜ਼ੀ ਲੂਣ ਮਸਾਲਾ ਦਿਓ।
ਵਧੀਆ
ਆਹ ਵੀ ਐਡੀ ਠੰਡੀ ਧੀਰੀ ਝੋਟੀ ਜੇ ਵੇਖੋ।
ਵਧੀਆ ਝੋਟੀ ਬਾਈਆਂ ਕੋਲ ਅੱਜ ਆਈ, ਬ੍ਰਾਂਡ ਆਂਦਾ ਕੱਟ ਕੇ ਨੀਲੀ ਦੀਆਂ ਬਾਈ। ਤੁਸੀਂ ਬੜੀਆਂ ਝੋਟੀਆਂ ਦੀਆਂ, ਪਰ ਉਹਨਾਂ ਵਿੱਚ ਸਿਰਾ
ਪਰ ਮੈਂ ਵੀਰ ਚਲੋ ਨੀਲੀ ਦੀ ਝੋਟੀ ਬੜੀ ਵੇਚੀ ਆ ਤੇ ਸਾਰਿਆਂ ਨਾਲੋਂ ਸਿਰਾ ਆ, ਜਿੱਦਾਂ ਕਹਿੰਦੇ ਮੰਡੀ ਦੇ ਵਿੱਚ ਦਾਣੇ ਆਉਂਦੇ ਢੇਰੀ ਦਾ ਸਿਰਾ, ਉਹ ਆ ਜਿਹੜੀ ਗੱਲ।
ਤੇ ਸਿਰਾ ਪੀਸ ਆ, ਸਿਰਾ ਵੀ ਆ ਜਾਂਦਾ। ਹਾਂ, ਤੁਸੀਂ ਘਰ ਵੀ ਝੋਟੀਆਂ ਰੱਖੀਆਂ ਆ, ਪਰ ਵਧੀਆ ਆ ਵੀ, ਤੇ ਪਰ ਆਹ ਤੇ ਕਮਾਲ ਹੀ ਪੂਰੀ ਆ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੈਂ ਜੀ ਨੱਚਦੀ ਟੱਪਦੀ ਘੋੜੀ ਵਾਂਗੂ ਵੀ ਹੈ। ਹਾਂ
ਠੀਕ ਆ ਬਾਈ ਜੀ,
ਇਹ ਨੁਕਰੀ ਨੁਕਰੀ ਘੋੜੀ ਹੈਗੀ।
ਹਾਂ,
ਪੂਰੀਆਂ ਨਿਸ਼ਾਨੀਆਂ ਪੂਰੀਆਂ ਪ੍ਰੋਪਰ।
ਤੇ ਥਾਣ ਤੇ ਅਜੇ ਸ਼ਹਿਦ ਦਾ ਚੀਪਾ ਆਉਂਦਿਆ ਜਿਹੜੀ ਗੱਲ ਆ, ਝੋਟੀ ਥੱਲਿਓਂ ਬਣ ਬਣ ਕਮਲੀ ਹੋ ਜਾਊਗੀ, ਇੰਨੀ ਬਣਨੀ।
ਸਹੀ ਗੱਲ ਹੈ, ਠੀਕ ਹੈ ਬਾਈ ਜੀ, ਠੀਕ।
ਵੇਖੋ ਵੀਰ ਜੀ, ਵੇਖੋ,
ਖਿਲਾਰ ਦੋ, ਖਿਲਾਰ ਦੋ, ਖਿਲਾਰ ਦੋ।
ਪਰ ਵੀਰ ਉਹ ਜਿਹੜਾ ਬੰਦਾ ਵੀਰ ਭਰਾ
ਮਗਰ ਮਗਰ ਭੱਜੀ ਫਿਰਦੀ ਬੰਦੇ ਮਗਰ ਮਗਰ ਹੀ, ਮਗਰ ਮਗਰ ਹੀ ਭੱਜੀ ਫਿਰਦੀ ਬੰਦੇ ਦੇ ਮਗਰ
ਖੁਸ਼ ਖੁਸ਼ ਆ ਪੂਰੀ, ਪੂਰੀ
ਐਡੀ ਜ਼ਿਆਦਾ
ਮਗਰ
ਵਧੀਆ, ਪੂਰੀ ਰਾਣੀਆਂ।
ਚੰਗੀ ਆ। ਸਾਰੇ ਵੀਰ ਵਧੀਆ ਵਧੀਆ ਝੋਟੀ ਦੇ ਨਾਂ ਦੇ, ਜੇ ਝੋਟੀ ਚੰਗੀ ਲੱਗਦੀ ਆ ਤੇ ਝੋਟੀ ਨਾਂ ਦੇ ਵਧੀਆ ਵਧੀਆ ਇੱਕ ਕਮੈਂਟ ਸਾਰੇ ਵੀਰ ਜ਼ਰੂਰ ਕਰਨ
ਰੀਤ ਬ੍ਰਾਂਡ ਵਧੀਆ ਪੀਸ ਜ਼ਰੂਰ ਕਰਨਾ ਪਿਆਰ ਪਿਆਰ ਨਾਲ ਹੀ, ਪਿਆਰ ਨਾਲ ਹੀ,
ਅੱਜ ਝੋ ਅੱਜ ਨਾ ਮਾਣੇ ਦੇ, ਮਾਣੇ ਦੇ ਢਿੰਗ ਦੇ, ਅੱਜ ਬਾਬੇ ਦੇ ਨਾਂ ਦੇ
ਵੀ ਇਹ ਕਿੱਦਾਂ ਦਾ ਨਗੀਨਾ ਆ।
ਪਿਆਰ
ਇਹ ਨਹੀਂ
ਨਹੀਂ, ਅੱਜ ਮੈਂ ਬਾਬੇ ਦੇ ਨਾਂ ਦੇ ਨਹੀਂ, ਮਾਣੇ ਦੇ ਨਾਂ ਦੇ, ਢਿੰਗ ਦੇ ਨਾਂ ਦੇ ਨਹੀਂ, ਝੋਟੀ ਦੇ ਨਾਂ ਦੇ ਕਮੈਂਟ ਆਊ ਹਨਾ।
ਨਾਲ ਹੀ ਵੀਰੇ, ਪਿਆਰ ਨਾਲ ਹੀ। ਹਾਂ, ਮਾ ਝੋਟੀ ਦੇ ਨਾਂ ਤੇ।
ਹਾਂ ਜਿਹੜੀ ਗੱਲ ਵੀ ਜੇ ਕਿਸੇ ਨੂੰ ਚੰਗੀ ਲੱਗਦੀ ਆ ਤੇ
ਅੱਜ ਇਹ ਚਵਾਰੀ ਦੇ ਨਾਂ ਤੇ
ਹਾਂ,
ਵੀ ਕਿੱਦਾਂ ਦਾ ਜਾਨਵਰ ਆ,
ਵੇਖੋ। ਠੀਕ ਹੈ,
ਤੇ ਵੀਰ ਜੀ ਭਾਵੇਂ ਕੋਈ ਇਹ ਘਰ ਦਾ ਜੀ ਮਾਰੇ, ਮਾਰਨਾ ਚਾਹੀਦਾ ਪਿਆਰ ਨਾਲ ਹੀ ਬੰਬਾਂ ਨੂੰ।
ਹਾਂ, ਸਹੀ ਗੱਲ, ਸਹੀ ਗੱਲ।
ਹਾਂਜੀ, ਇਹ ਨਹੀਂ ਵੀ ਕਹਿੰਦੇ ਵੀ ਨਹੀਂ
ਏਦਾਂ ਦਾ ਜਾਨਵਰ ਆ ਜਿਹੜੀ ਗੱਲ
ਪਿਆ ਸੋਹਣੀ ਝੋਟੀ ਪਈਆਂ ਨੇ ਕੱਢ ਕੇ ਆਂਦੀ ਹੈ ਨਕੀਨਾ।
ਝੋਟੀਆਂ ਆ ਕੇ ਨਾ ਵੀਰ ਜੀ ਦਿਲ ਨਹੀਂ ਛੱਡਿਆ ਮਾਸਾ ਇਹਨਾਂ ਵੀ, ਕੋਈ ਗੱਲ ਨਹੀਂ, ਪਰਵਾਹ ਨਹੀਂ ਕੀਤੀ ਕੋਈ।
ਆਹਾ, ਦਿਲ ਨਹੀਂ ਛੱਡ ਪਈ। ਸਹੀ ਗੱਲ ਜੇ, ਖੁਸ਼ ਹੋ ਵੀਰੀ।
ਨਾ ਨਾ, ਹਾਂ ਹਾਂ
ਵੀਰ ਜੀ ਲੈ ਜੀ ਤੈਨੂੰ।
ਲੈ ਆਓ, ਲੈ ਜਾਓ ਬਾਈ, ਲੈ ਆਓ,
ਬਹੁਤ ਜ਼ਿਆਦਾ ਚੰਗੀ ਆ ਤੇ ਜਿਹਨੂੰ ਕਹਿੰਦੇ ਵਜਨ
ਇਹ ਨਗੀਨਾ ਹੀ ਆ,
ਲੈ ਆਓ, ਲੈ ਜਾਓ ਬਾਈ ਜੀ।
ਵਜਨ ਪੂਰਾ ਵੱਡੀ ਝੋਟੀ।
ਤੁਹਾਨੂੰ ਆਖਿਆ ਨਗੀਨਾ ਪੀਸ ਹੈਗੀ।
ਅੱਜ ਬਾਈਆਂ ਨਗੀਨਾ ਕੱਢ ਕੇ ਆਉਂਦਾ, ਪੂਰਾ ਟੌਪ ਦਾ, ਟੌਪ ਕਲਾਸ ਝੋਟੀ ਆਂਦੀ ਆ।
ਮੈਂ ਨਾ ਵੀਰ ਜੇ ਘਰੋਂ ਪੈਸੇ ਬੁੱਝ ਪਾ ਕੇ ਨਾ, ਜੇ ਘਰੋਂ ਧਾਰ ਕੇ ਤੁਰੀਏ ਵੀ ਯਾਰ ਮੈਂ ਇਹੋ ਜਿਹੀ ਚੀਜ਼ ਲਿਆਉਣੀ ਆ, ਤੇ ਉਹ ਪੈਸਿਆਂ ਨਾਲ ਵੀ ਨਹੀਂ ਮਿਲਦੀ
ਹਾਂ, ਸਹੀ ਗੱਲ ਜੀ, ਸਹੀ ਗੱਲ,
ਹਾਂ ਹਾਂ ਹਾਂ।
ਜਿਹੜੀ ਗੱਲ।
ਸਹੀ ਸਹੀ ਗੱਲ।
ਅੱਜ ਬਾਈਆਂ ਬ੍ਰਾਂਡ ਬਾਈ ਕਮਾਲ ਕਰਤੀ ਦੀਆਂ, ਦਿਲ ਖੁਸ਼ ਹੋ ਗਿਆ।
ਮੈਂ ਨਾ ਏਡੀ ਜ਼ਿਆਦਾ ਚੰਗੀ ਵੀਰ, ਥਣ ਲਗਾ ਲੋ ਵਾਲਾ, ਜਿੱਦਣ ਝੋਟੀ ਥੱਲਿਓਂ ਬਣ ਗਈ ਨਾ ਪੂਰੀ ਤੇ ਗੱਲ ਹੀ ਗਾਂ ਦੀ ਜਿਹੜੀ।
ਇਹ ਥਾਣਾ ਖਾਈਏ। ਸਹੀ ਗੱਲ ਜੀ।
ਅਰੇ ਵੀਰ ਜੀ, ਲੈ ਲਓ ਹਫਤਾ ਝੋਟੀ ਲੈ ਲਓ ਹਫਤਾ।
ਹਫਤਾ ਲੈ, ਹਫਤਾ ਦਸ ਦਿਨ ਲੈ ਜੇ ਨਾ।
ਅਰੇ ਪੂਰੀਆਂ ਹੀ ਆਉਣ ਡੀਆਂ ਸ਼ਾਇਦ।
ਦਿਨ ਦਾ ਲੈ ਜਾਓ ਪਰ
ਇਹ ਪੂਰਾ ਖੁੱਲਣਾ ਬਾਨਾ, ਪੂਰੀ ਤਗੜੀ ਝੋਟੀ ਆ ਤੇ ਪਿੱਠ ਪੁੱਠ ਪਿੱਠ ਪੂਰੀ ਤਗੜੀ ਆ ਝੋਟੀ ਦੀ, ਵਧੀਆ ਝੋਟੀ ਆ,
ਹਾਂ ਵੀਰ ਜੀ, ਬੜੀ ਬਾਨੀ ਆ ਤੇ ਬਹਿਣਾ ਖਲੋਣਾ ਔਖਾ ਹੋਣਾ ਝੋਟੀ ਨੂੰ, ਬੜੀ। ਹਾਂਜੀ ਹਾਂਜੀ।
ਚੰਗੀ ਕੁਆਲਿਟੀ, ਥਣ ਤੇ ਗਾੜੀ ਅੱਗੇ ਪਿੱਛੇ ਪੂਰਾ ਚਵਾਂ ਥਾਂ
ਬ੍ਰਾਂਡ।
ਥਣ ਵਿਖਾਓ, ਵੇਖੋ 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 ਥਣ ਕੀ ਲੱਗਾ।
'ਚ ਇੱਕੋ ਜਿਹਾ ਵਿਰ ਲਿਆ।
ਠੀਕ ਹੈ ਬਾਈ ਜੀ।
ਹਾਂ,
ਸੋਹਣੀ ਝੋਟੀ, ਪੂਰੀ ਵਧੀਆ ਨਵਰੀ ਨਸਲ।
ਵਧੀਆ ਵੀਰ ਜੀ।
ਇਹਦੇ ਭਾਈ ਜਿਹੜੇ ਵੀਰੇ ਵੀਰ ਭਰਾ ਬਰੀਡ ਵਾਲੇ, ਉਹਨਾਂ ਆਪੇ ਪਛਾਣ ਲੈਣੀ ਆ,
ਆਪੇ ਪਛਾਣ ਲਈ
ਆਪੇ ਪਛਾਣ ਲੈਣੀ।
ਜਿਹੜੇ ਕਾਰੀਗਰ ਬੰਦੇ ਆ।
ਉਹ ਗੱਲ ਆ ਵੀਰ।
ਹਾਂ, ਬਾਤ ਚੰਗੀ ਚੀਜ਼ ਦੂਰੋਂ ਪਛਾਣੀ ਜਾਂਦੀ ਵੀਰ ਜੀ।
ਇਹ ਸ਼ੌਂਕੀ ਬੰਦੇ ਕਹਿੰਦੇ ਵੀ ਜੀ ਲੈਣੀ ਚੀਜ਼ ਆ ਜੀ, ਆਹ ਸਾਰੇ ਸ਼ੌਂਕੀ ਹੁੰਦੇ
ਸਹੀ ਗੱਲ, ਸਹੀ।
ਬਾਕੀ ਗੱਲ ਵੀਰ
ਆ।
ਹਾਂ ਹਾਂ,
ਪਤਾ ਗੱਲ ਕੀ ਆ, ਚਲੋ ਵੀਡੀਓ ਹਰ ਬੰਦਾ ਵੇਖਦਾ, ਜਿੱਦਾਂ
ਅਗਰ ਸ਼ੌਂਕੀ ਲੈ ਲਈ, ਇਹਦੀ ਜ਼ਿੰਦਗੀ ਸੌਖੀ ਭਾਜੀ।
ਇਹ ਵੀ ਸੌਖੀ ਰਹੂਗੀ ਜਵਾਰੀ।
ਕਹਿੰਦੇ ਵੀ ਸੋਨੇ ਦੀ ਪਰਖ ਸੁਨਿਆਰੇ ਨੂੰ ਹੁੰਦੀ ਆ ਤੇ ਮਾਲ ਦੀ ਪਰਖ ਜਿਹੜੇ ਬੰਦਾ ਇਹ ਕੰਮ 'ਚ ਪਿਆ ਵਾ ਉਹਦੇ ਵਾਸਤੇ ਤੇ ਕੋਈ ਮੁੱਲ ਨਹੀਂ ਹੈ, ਤੇ ਜਿਹਨੇ ਤੇ ਕੋਈ ਨਹੀਂ ਕੁਛ ਲੈਣਾ ਉਹਦੇ ਵਾਸਤੇ ਕੂੜਾ ਹੈ, ਉਹਦੇ ਵਾਸਤੇ ਕੂੜਾ ਜਿਹੜੀ ਗੱਲ।
ਹਾਂ, ਸਹੀ ਗੱਲ ਜੀ, ਸਹੀ ਗੱਲ, ਸਹੀ ਗੱਲ। ਹਾਂ, ਸਹੀ ਗੱਲ, ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ। ਸੋਹਣੀ ਆ ਪੂਰੀ, ਵਧੀਆ ਬ੍ਰਾਂਡ।
ਹਾਂਜੀ ਹਾਂਜੀ ਵੀਰ
ਤੇ ਕੀ ਮੁੱਲ ਬਾਈ ਜੀ ਫਿਰ?
ਵੀਰ ਜੀ,
ਮੁੱਲ ਵੀਰ ਜਿਹੜਾ ਵੀਰ ਭਰਾ ਕਿਉਂ ਵੀ ਝੋਟੀ ਥੋੜੇ ਦਿਨ ਖੜਦੀ ਆ ਤੇ ਝੋਟੀ ਚਲੋ ਜੇ ਤੇ ਵਿਕਦੀ ਆ ਤੇ ਫੋਨ ਤੇ ਕਰ ਲਾਂਗੇ, ਨਹੀਂ ਤੇ ਜੇ ਝੋਟੀ ਫਿਰ ਤੁਹਾਨੂੰ ਪਤਾ ਜਿਹੜੇ ਚੰਗੇ ਰੁਪਈਏ ਲਾਏ ਉਹਨਾਂ ਫਿਰ ਸਾਂਭ ਕੇ ਮੈਂ ਵੇਚ ਦੇ।
ਦਿਨ ਖੜਦੀ ਆ। ਹਾਂ, ਤੇ ਫੋਨ ਤੇ ਬਾਈ ਦੇ ਨਾਲ ਮੁੱਲ ਕਰਾਂਗੇ ਤੇ ਹਫਤਾ ਦਸ ਦਿਨ ਖੜਦੀ, ਜੇ ਨਾ ਵਿਕਦੀ ਅਸੀਂ ਸਾਂਭ ਕੇ।
ਮੈਂ ਨਾ ਵੀਰ ਇਹ
ਜੇ ਹੁਣ ਕੋਈ ਵੀਰ ਖੜੂਗਾ ਨਾ, ਉਹ ਅਸਾਂ ਜੇ ਹਫਤਾ ਸਾਹਮਣੇ ਉਹ ਚਰਾਈ ਛੱਡ ਦਾਂਗੇ, ਸਾਂਭ
ਹਾਂ, ਠੀਕ ਆ।
ਇਹ ਕਹਿੰਦੇ ਪੱਠੇ ਨਹੀਂ
ਛੱਡ ਦਾਂਗੇ,
ਵੀ ਹਫਤੇ ਦੀ ਬਾਈ ਕਹਿੰਦੇ, ਹਫਤੇ ਦੀ
ਖਾਂਦੀ, ਫਿਰ ਰੁਪਈਆ ਦੋ ਤਿੰਨ ਸੌ ਰੁਪਏ ਖਾਂਦੀ ਆ।
ਸਾਂਭ ਛੱਡਾਂਗੇ, ਛੱਡਾਂਗੇ
ਬਾਈ ਕਹਿੰਦੇ ਸਾਂਭ ਛੱਡਾਂਗੇ, ਤੇ ਜੇ ਸਾਡੇ ਘਰ ਸੂੰਦੀ ਹਫਤਾ ਦਸ ਦਿਨ ਤੇ ਫੇਰ ਉਹਦਾ ਮੁੱਲ ਫਿਰ ਉਹਦਾ ਮੁੱਲ ਫਿਰ ਵੱਖਰਾ ਹੋਊਗਾ।
ਲਾ ਕੇ ਫਿਰ ਦੁੱਧ ਫਿਰ ਦੁੱਧ ਕੱਢ ਕੇ ਵੇਚਾਂਗੇ। ਹਾਂ, ਫਿਰ ਉਹਦਾ ਮੁੱਲ ਵੱਖਰਾ।
ਤੇ ਵਧੀਆ ਝੋਟੀ ਇੱਕ ਆ ਫਿਰ ਆਲੇ ਦੁਆਲਿਓ ਕੈਮਰਾ ਘੁਮਾ ਦਿੰਨੇ ਆ।
ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ, ਦੂਜਾ ਸੂਆ ਪੰਜ ਦਾ ਦੁੱਧ ਕੱਢੂਗੀ ਜਿਹੜੀ ਗੱਲ।
ਤੇ ਵੇਖੋ ਬਾਈ ਕੋਲ ਅੱਜ ਬਹੁਤ ਵੱਡਾ ਬ੍ਰਾਂਡ ਪੀਸ ਆਇਆ ਆ, ਵਧੀਆ ਨਸਲੀ ਝੋਟੀ।
ਵਧੀਆ ਵੀ ਦੂਜਾ ਸੂਆ ਵੀ ਜੀ, ਛੇ ਛੇ ਦੰਦ ਝੋਟੀ ਏ। ਹਾਂ, ਇਹ ਕਰਕੇ ਵੀ ਜੀ ਤੁਹਾਨੂੰ ਆਖਿਆ ਵੀ ਕੋਈ ਚੰਗੀ ਕੀਮਤ ਲੱਗ ਜਾਂਦੀ ਆ ਤੇ ਵੀਰ ਭਰਾ ਫੋਨ ਕਰਨ ਵੀ ਚਲੋ ਜਿਹਦੇ ਫਿੱਟ ਪਊਗੀ।
ਠੀਕ ਹੈ ਬਾਈ ਜੀ, ਸਹੀ ਗੱਲ ਬਾਈ, ਸਹੀ ਗੱਲ ਆ। ਮਾਲ ਮੁੱਲ ਹੀ ਪੈਣਾ ਬਾਈ, ਜਿੱਦਾਂ ਦਾ ਮਾਲ
ਹਾਂਜੀ, ਮਾਲ
ਹਾਂ, ਜਿਹਦੇ ਜਿਹਦੇ ਕਰਮਾਂ 'ਚ ਵੀਰ ਜੀ ਲੈ ਆਣੀ
ਆ ਉਦਾਂ ਦਾ ਮੁੱਲ ਪੈਣਾ।
ਜਿਹਦੇ ਫਿੱਟ ਪਊ ਵੀਰ ਜੀ ਲੱਲੂ ਹਨਾ ਵੀ ਜੀ।
ਜਿਹੜੀ ਗੱਲ।
ਸਹੀ ਗੱਲ ਲੋ, ਠੀਕ ਹੈ, ਬਹੁਤ ਵਧੀਆ ਝੋਟੀ।
ਵਧੀਆ ਵੀਰ ਜੀ।
ਠੀਕ ਜੀ, ਅੱਗੇ ਆ ਗਈ ਫਿਰ ਨੀਲੀ
ਵੀਰ ਜੀ, ਇਹ ਵੀ ਨੀਲੀ ਦੀ
ਬਾਕੀ ਗਾੜੀ ਵੀਰ ਜੀ ਹੈਗੀ ਨੀਲੀ, ਜੇ ਅੱਖ ਉੱਖ ਵੱਲੋਂ ਗੱਲ ਕਰੀਏ ਤੇ ਪੂਰੀ
ਜਾਂਚ।
ਨੀਲੀ ਜੀ।
ਠੀਕ ਜੀ,
ਪੂਰੀ ਪਿਓਰ ਹੈ ਜਿਹੜੀ ਗੱਲ ਆ। ਅੱਖ ਉੱਖ
ਬੱਗੀ ਨਾਸ ਜੇ, ਬੱਗੀ ਨਾਸ ਦੀ ਜੇ।
ਬਾਕੀ ਨਾਸ ਦੀ। ਠੀਕ ਜੀ। ਤੇ ਆ ਤਾਜੀ ਸੂਈ ਆ, ਤਾਜੀ ਸੂਈ ਤੇ ਕਿੰਨੇ ਬੋਲੀ ਭਾਜੀ?
ਤਾਜੀ ਸੂਈ ਵੀਰ, ਦਸ ਹੋ ਜੇ ਗਿਆਰਾਂ ਹੋ ਜੇ ਇੰਨਾ ਬੋਲਾ ਹੋਊ ਝੋਟੀ ਕੋ ਜਿਹੜੀ ਗੱਲ ਆ।
ਬੋਲਾ ਵੀ ਦਸ ਕਿਲੋ ਬੋਲਾ ਲਾਓ ਤੁਸੀਂ, ਦਸ ਕਿਲੋ
ਦਸ ਕਿਲੋ ਲਾਓ, ਬਿਲਕੁਲ ਤਾਜੀ ਹੈ ਜਿਹੜੀ ਗੱਲ।
ਬੱਚਾ ਲਾ ਕੇ ਵੀਰ ਜੀ ਖਾਣੇ ਤੁਹਾਨੂੰ।
ਤਾਜੀ ਸੂਈ। ਠੀਕ ਜੀ,
ਹੁਣ ਇਹ ਬੱਚਾ ਲਾ ਹੁਣ, ਪਰ ਵੀਰ ਜਿਹੜੀ ਇਹਨੂੰ ਚੋਣ ਲੱਗੀ ਆ ਨਾ ਝੋਟੀ ਨੂੰ, ਤੇ ਆਹ ਉਤੋਂ ਪੁੱਠਾ ਵੇ ਕਿੱਥੇ ਕਿੱਥੇ ਲੱਗਾ।
ਹਾਂਜੀ, ਲੈ ਲੈ ਚੋ ਬਾਈ, ਗਾਂਹ ਕਰੋ, ਮਾਰ ਤੋਰੋ, ਮਾੜੀ ਮਾਰੀ ਘੁਮਾ ਲਓ, ਤੋਂ ਘੁਮਾ ਲਓ।
ਹੂੰ ਹੂੰ ਅਰੇ ਵੀਰ ਜੀ, ਪਰਸੋਂ ਸੂਈ ਜੇ। ਲਓ ਵੀ, ਪਰਸੋਂ ਸੂਈ ਵੀਰ ਜੀ।
ਠੀਕ ਹੈ ਭਾਈ,
ਅਰੇ ਵੀਰ ਜੀ, ਪਰਸੋਂ ਸੂਈ ਜੇ। ਬਾਕੀ ਥਣ ਥੁਣ ਬੜਾ ਜਵਾਬ ਵਧੀਆ ਲੱਗਾ ਟੌਪ ਦਾ।
ਥਾਣ ਥੂਣ ਵੇਖੋ ਕੀ ਲੱਗਾ ਝੋਟੀ ਨੂੰ।
ਦੇਖੋ, ਬੱਗੀ ਨਾਸ ਆ, ਬਹੁਤ ਵਧੀਆ। ਬੱਚਾ ਕਹਿੰਦੀ ਜਾਂਦੀ ਨਹੀਂ ਹੁਣ।
ਜਿਹੜੀ ਨੂੰ ਚੋਣ ਲੱਗੀ ਆ ਨਾ ਵੀਰ, ਛਿਆਂ ਸੱਤਾਂ ਸਾਲਾਂ ਦਾ ਨਿਆਣਾ ਝੋਟੀ ਦੀ ਧਾਰ ਕੱਢ ਸਕਦਾ।
ਹਾਂਜੀ, ਸਹੀ ਗੱਲ ਬਾਈ, ਸਹੀ ਗੱਲ।
ਜਿਹੜੀ ਗੱਲ ਇੰਨੀ ਇੰਨੀ ਜ਼ਿਆਦਾ ਚੋਣ ਲੱਗੀ
ਚਲੋ ਜੋ ਮਤਲਬ
ਲੇਵਾ ਲੁਵਾ ਬੜਾ ਵਧੀਆ, ਥਣ ਥਣ ਕੁਆਲਿਟੀ ਪੂਰੀ ਸੋਹਣੀ ਲੱਗੀ ਆ ਤੇ ਵਧੀਆ ਝੋਟੀ ਆ।
ਹੁਣੇ ਹੁਣੇ ਬੱਚਾ ਲਾ ਕੇ ਵਿਖਾਉਂਦੇ ਆ। ਬਹੁਤ ਚੰਗਾ ਜਾਨਵਰ ਆ ਵੀਰ, ਘਰ ਰੱਖਣ ਵਾਲਾ।
ਠੀਕ, ਲੈ ਬਾਲਟੀ ਬਾਈ, ਧਾਰਾਂ ਮਾਰਨੀਆਂ।
ਚਲੋ ਜਿਹੜੀ ਗੱਲ ਹੈ, ਜਿਹਨੇ
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਪਰਸੋਂ ਸਹੀ ਵੀਰ ਜੀ।
ਪਰਸੋਂ ਦੀ।
ਪਰਸੋਂ ਸਹੀ ਜੇ।
ਠੀਕ ਹੈ ਬਾਈ।
ਕਟਾ ਮਗਰ ਜੀ।
ਕਟਾ ਹੈ ਮਗਰ।
ਹਾਂਜੀ, ਕਟਾ ਮਗਰ।
ਠੀਕ ਜੀ,
ਅੱਜ ਜੀ ਬੋਲਾ ਹੀ ਬੰਦਾ ਜੀ।
ਬੋਲਾ ਠੀਕ ਬਾਈ ਜੀ। ਤੇ ਆਹ ਬ੍ਰਾਂਡ ਵੀ ਇੱਥੇ ਖਿਲਾ
ਮੈਂ ਵੀਰ ਕਿੱਡੀ ਸੋਹਣੀ ਤਸਵੀਰ ਆ ਜੇ ਹਿਸਾਬ ਲਾਈਏ ਤੇ।
ਹਾਂਜੀ,
ਹਾਂ, ਸਹੀ ਗੱਲ, ਸਹੀ ਗੱਲ।
ਕੈਨੇਡਾ ਅਮਰੀਕਾ ਵੀਰ ਚਲੋ ਆਪਣੇ ਥਾਂ ਤੇ, ਪਰ ਜੋ ਪੰਜਾਬ ਆ ਨਾ,
ਨਾ ਨਾ,
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ,
ਇਹੋ ਜਿਹੇ ਹੀਰੇ ਇੱਥੇ ਆ ਤੇ ਉਹ ਇੱਥੇ ਹੀ ਆ। ਜਿਹੜੀ ਗੱਲ ਜਾਨਵਰ ਆ ਵੀਰ ਇੱਕ,
ਸਹੀ ਗੱਲ।
ਕੀ ਕੀ ਵਾਹਿਗੁਰੂ ਨੇ ਇਹਨੂੰ ਕੀ ਜਡੈਣ ਬਖਸ਼ਿਆ ਮਹਾਰਾਜ ਨੇ, ਕਿੱਡੀ ਸੋਹਣੀ ਸੂਰਤ ਬਖਸ਼ੀ।
ਹੂੰ, ਬਹੁਤ ਵਧੀਆ।
ਆ ਜਾਓ ਵੀਰ ਜੀ, ਵੀਰ ਜੀ ਆ ਜਾਓ।
ਲਓ ਬਾਈ, ਮਾਰੋ ਧਾਰਾਂ ਬਾਈ ਜੀ।
ਬਹੁਤ ਵੀਰ ਜੀ ਚਵਾ ਲੱਗਾ ਇਹਦਾ, ਮੌਕਾ ਹੀ ਹੈ।
ਠੀਕ ਜੀ।
ਇਹ ਮੈਂ ਨਾ ਵੀਰ ਚੋਣ ਹੈ ਨਾ ਜਿਹੜੀ ਮੈਂ ਨੂੰ ਦੋਵਾਂ ਮਿੰਟਾਂ 'ਚ ਮੈਂ ਵਿਹਲੀ
ਹਾਂਜੀ,
ਇਹ ਵੀ ਬੰਦਾ ਜਿਹੜਾ ਸ਼ਹਿਰ ਜਾਂਦਾ ਸੀ ਕੰਮ ਤੇ, ਤੇ ਉਹਨੇ ਪੱਠੇ ਉੱਤੇ ਸੁੱਟ ਜਾਣੇ ਤੇ ਸ਼ਾਮਾਂ ਨੂੰ ਫੇਰ ਲਿਆ ਕੇ ਰੋਟੀ ਪਾਉਣੀ ਪਵੇ।
ਹੋਣਾ।
ਤੇ ਭੈਣ ਹੀ ਪੱਠੇ ਪਾਉਂਦੀ ਸੀ ਤੇਰੀ
ਠੀਕ ਜੀ।
ਆਹ ਸਾਂਭੀ ਨਹੀਂ ਗਈ ਵਿਚਾਰਿਆਂ ਕੋਲ।
ਹਾਂ ਹਾਂ, ਤੇ ਸਾਂਭ ਸੌ ਜੀ ਚਵਾਰਿਆਂ ਨੇ।
ਭੈਣ।
ਠੀਕ ਹੈ ਬਾਈ ਜੀ, ਠੀਕ ਹੈ।
ਹਾਂ, ਭੈਣ ਜੀ ਪੱਠੇ ਪਾਉਂਦੇ ਸੀ ਤੇ ਪਰ ਫਿਰ ਵੀ ਜਦੋਂ ਪੂਰੇ ਪੱਠੇ ਪੈਂਦੇ ਨਹੀਂ ਵਿਚਾਰਿਆਂ ਕੋਲ,
ਨਾਲ ਨੂੜ ਪੂਰੀ ਦੁੱਧ ਵਾਲੀ ਹੈਗੀ ਆ, ਦੇਖੋ ਵਧੀਆ ਝੋਟੀ।
ਕੰਮ ਤੇ ਲੱਗਾ ਵੀਰ ਬੰਦਾ ਚੋਰਾ।
ਠੀਕ ਹੈ ਬਾਈ ਜੀ।
ਪੱਠੇ ਨਹੀਂ ਪੈਂਦੇ ਵਿਚਾਰਿਆਂ ਕੋਲ।
ਆਹ ਵੇਖੋ ਚੋਣ,
ਦੇਖੋ ਯਾਰ ਚਵਾਈ, ਕਿਆ ਬਾਤ ਹੈ।
ਜੀ ਦੇਖੋ ਵੀ, ਇਹਦੇ ਬਾਅਦ ਦੀ ਪਾਣੀ ਤੱਕ ਜਾਣ ਰਹੀ ਹੈ
ਚਵਾਈ ਬਾਈ ਜੀ ਬਹੁਤ ਵਧੀਆ ਲੱਗੀ ਚਵਾਈ ਦੇ। ਸਹੀ ਗੱਲ, ਸਹੀ ਗੱਲ।
ਮਗਰ ਮਾਰ ਤੋਂ ਵੀ ਤਾਂ
ਚਲੋ ਠੀਕ ਹੈ,
ਟਾਈਮ ਹੋਇਆ ਵੀਰ, ਗਾੜ ਗਾੜ ਝੋਟੀ ਚੋ ਕੇ ਵਿਖਾਉਣਾ, ਵੇਖੀ ਝੋਟੀ।
ਜ਼ਿਆਦਾ ਖਿੱਚ ਕੇ ਮਾਰੋ, ਵੀਡੀਓ ਲੰਮੀ ਬਣੂਗੀ।
ਦੇਖੋ ਵਿੱਚ ਕੀ ਚਵਾ ਲੱਗਾ ਮੈਂ।
ਸਹੀ ਗੱਲ ਭਾਈ, ਬਹੁਤ ਵਧੀਆ।
ਐ ਵੀਰ ਬਿਲਕੁਲ ਝੋਟੀ ਤਾਜ਼ੀ ਆ, ਡੇਢ ਕਿਲੋ ਲਾਗੇ ਹੋਣੀ ਗਾੜ ਹੈ। ਜਦੋਂ ਝੋਟੀ ਦੁੱਧ ਚੜ ਗਈ, ਦੋ ਕਿਲੋ ਲਾਗੇ ਗਾੜ ਝੋਟੀ ਦੀ ਹੋਣੀ, ਢਾਈ ਲੱਖ।
ਠੀਕ ਤੇ ਗਾੜ ਗਾੜ ਚੋ ਹੋ ਗਏ।
ਢਾਈ ਕਿਲੋ ਮੈਂ ਦੀ ਗਾੜ ਹੋ ਗਈ ਸੀ ਨਾ, ਕਰੀ ਮੈਂ ਕਰੀ
ਠੀਕ ਹੈ ਬਾਈ ਜੀ,
ਇੱਕ ਧਾਰ ਦਾ ਨਹੀਂ ਫਰਕ ਉਧਰ ਉਧਰ ਹੀ।
ਸਹੀ ਗੱਲ,
ਆ ਵੇਖ,
ਸਹੀ ਗੱਲ।
ਡੇਢ ਦੋ ਕਿਲੋ ਲਾਗੇ ਝੋਟੀ ਦੀ ਗਾੜ ਹੀ ਹੈ, ਬਹੁਤ ਜ਼ਿਆਦਾ ਚੋਣ ਝੋਟੀ।
ਠੀਕ, ਮਾਰ ਮਾਰ ਥਾਂ ਦਾ ਮਾਰ
ਆ ਵੇਖ,
ਇਹ ਵੇਖੋ ਚਵਾ ਗਿਆ।
ਆਵਾਜ਼ ਮਾਰ ਲਓ ਬਾਈ ਨੂੰ, ਫਿਰ ਚੋ ਦੇਣਾ।
ਨਹੀਂ ਕੋਈ ਨਹੀਂ,
ਚੋਣੀ ਸਾਰੀ ਚੋਣੀ ਹੈ ਫਿਰ ਬੱਚੇ ਨੂੰ, ਫਿਰ
ਕੋਈ ਬੱਚੇ ਪੈ ਦਾਂਗੇ ਬਾਅਦ ਚ, ਕੋਈ ਗੱਲ ਨੀ, ਚੋ ਨਹੀਂ ਕੋਈ ਚੋ ਚੋ
ਸ਼ੀਸ਼ੀ ਨਾ ਪਿਆ ਦੇ ਫਿਰ।
ਇਹ ਨਹੀਂ ਵੀਰ ਗੱਲ, ਹੁਣ ਵੀਡੀਓ ਬਣਦੀ ਆ, ਛੇ ਦਾ ਟਾਈਮ ਹੋਇਆ ਆ, ਸਵੇਰੇ ਸਭ ਤੇ ਵੀਡੀਓ ਚਾੜ ਦੇਣੀ, ਵੀਡੀਓ ਕਾਲ ਤੇ ਫੇਰ ਕੋਈ ਝੋਟੀ ਚਵਾਲੇ, ਜਿਹੜੀ ਗੱਲ ਆ।
ਹਾਂ, ਸਹੀ ਗੱਲ ਸਹੀ। ਤੇ ਝੋਟੀ ਚਵਾ ਹੱਦਾ। ਸਹੀ ਗੱਲ ਬਾਈ।
ਇਹਦੇ ਨਾਲ ਬੋਲਾ ਹੀ ਆ।
ਸਹੀ ਚੋਈ ਦੋ ਸੌ ਚੌਦਾਂ ਸਾਰੀ ਹੈ।
ਆ ਚੋਰ ਨਾ ਚੱਲ ਪਿਆ ਦਾਂਗੇ।
ਬੱਚੇ ਨੇ ਪਿਆਰੀ ਸ਼ੀਸ਼ੀ ਨੇ ਬੋਲਣ ਪਿਆ।
ਦੁੱਧ ਵਾਲੀ ਝੋਟੀ ਆ ਵੀਰ
ਸਹੀ ਗੱਲ ਬਾਈ। ਬਾਲਟੀ ਵੀ ਹੈਗੀ, ਵੱਡੀ ਬਾਲਟੀ ਆ।
ਬਾਲਟੀ ਵੱਡੀ, ਕਈਆਂ ਪਤਾ ਨਹੀਂ ਹੁੰਦੀਆਂ ਬਾਲਟੀਆਂ।
ਸਹੀ ਗੱਲ ਜੀ। ਆ ਲਾਈ ਜਵਾਈ ਕਰਤੀ ਫਰਨ ਦੇ।
ਇਹ ਵੀਰ, ਜੋ
ਲਾਈਵ ਲਾਈਵ
ਕਿਉਂ ਬਾਬਾ ਜੀ?
ਜੋ ਦੁੱਧ ਆ, ਦੁੱਧ ਦੇ ਪਾਣੀ ਦਾ ਪਾਣੀ ਇੱਥੇ
ਮੈਂ ਨਾ ਵੀ
ਹਾਂ,
ਇੱਥੇ ਗੈਸ ਰੱਖ ਦਾਂਗੇ ਤੇ ਬੋਲਾ ਬਣਾ ਕੇ ਦਿਖਾ ਦਿਆ
ਹਾਂ,
ਆਗੇ ਬੋਲਾ ਬਣਾ
ਕਰਾਂਗੇ, ਬਿਲਕੁਲ ਤਾਜੀ ਮਹੀਂ ਦਾ।
ਠੀਕ ਹੈ ਭਾਈ ਜੀ।
ਉਹ ਨਹੀਂ ਗੱਲ
ਤੇ ਮੈਂ ਬੋਲਾ ਬੰਦ।
ਗਾਂਹ ਗਾਂਹ ਕੰਮ ਕਰਾਂਗੇ ਵਧੀਆ ਕੋਈ ਕਾਊਂਟਿੰਗ ਬਾਈ
ਹਾਂਜੀ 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 ਜੀ, ਬੋਲਾ ਬਣਾ ਕੇ ਉਹ ਖਾ ਲਾਂਗੇ ਵੀਰ ਜੀ। ਜਿਹੜਾ ਵੀ ਵੀਰਾਂ ਨੇ ਕੰਮ ਆਖਣਾ ਉਹ ਕਰਾਂਗੇ ਵੀਰ ਜੀ।
ਕਰਾਂਗੇ ਕੰਮ ਗਾਂਹ ਗਾਂਹ।
ਆ ਕੋਈ ਵੀਰ ਪਿਆਰ ਸ਼ੌਂਕ ਨਾਲ ਕਰਨ ਕਹਿਣਗੇ।
ਇਹ
ਠੀਕ ਹੈ, ਜਿੱਦਾਂ ਕਮੈਂਟ ਆਊਗਾ।
ਆ ਵੇਖ ਲਓ ਵੀਰ ਜੀ, ਬੱਚੇ ਨੂੰ ਛੱਡ ਦਈਏ ਬਿਲਕੁਲ ਜਾਇਜ਼।
ਜਿਸ ਤਰ੍ਹਾਂ ਵੀਰ ਜੀ ਬਾਲਟੀ ਤਾਂ ਆਉਂਦੀ ਹੈ ਨਾ,
ਬੱਚੇ ਛੱਡ ਦੋ ਫਿਰ,
ਹਾਂ,
ਹਾਂਜੀ,
ਜਿੱਦਾਂ
ਛੱਡ ਦੋ।
ਜਿਹੜੀ ਗੱਲ ਹੈ
ਬਾਲਟੀ ਦੁੱਧ ਦੀ ਤਾਂ ਆਈ ਆ, ਜਿਹੜਾ ਬੱਚਾ ਜਵਾਨ ਦੁੱਧ ਪੀਊਗਾ ਉਹ ਵੀ ਐ ਦੇਣਾ ਹੀ ਜਾਊਗਾ।
ਹਾਂਜੀ, ਠੀਕ ਹੈ। ਆਹ ਵੇਖ ਲਓ, ਮੈਂ ਬੋਲਾ ਦਿੱਤਾ ਤੁਹਾਡੇ ਸਾਹਮਣੇ ਹੀ ਹੈ। ਜਿੰਨਾ ਬਾਈ ਨੇ ਵੀ ਪੰਜ ਸਾਢੇ ਪੰਜ ਕਿਲੋ ਹੈਗਾ ਬਾਈ, ਦਸ ਕਿਲੋ ਬੋਲਾ ਆਖਿਆ ਵੀ ਦਸ ਕਿਲੋ ਬੋਲਾ।
ਪੰਜ ਸਾਢੇ ਪੰਜ ਕਿਲੋ ਲਾ ਕੇ ਵੀਰ ਬੋਲਾ ਕਿਲੋ ਹੁਣ ਜਿਹੜਾ ਮਰਜ਼ੀ ਵੀਡੀਓ ਕਾਲ ਤੇ ਸਵੇਰੇ ਫੇਰ ਝੋਟੀ ਚਵਾਲੇ। ਇਹ ਦਸ ਕਿਲੋ ਬੋਲਾ ਝੋਟੀ ਜਿਹੜੀ ਗੱਲ ਹੈ, ਤੇਰਾਂ ਚੌਦਾਂ ਕਿਲੋ ਝੋਟੀ ਆ, ਕੀ ਪੁੱਠਾ ਲੱਗਾ ਝੋਟੀ ਨੂੰ।
ਹਾਂ, ਦਸ ਕਿਲੋ ਬਾਈ ਬੋਲਾ ਆਖਿਆ, ਸੱਚੀ ਗੱਲ ਆ।
ਤੇਰਾਂ ਤੇਰਾਂ ਕਿਲੋ ਤੋਂ ਵੀ ਹੋਈ
ਸਹੀ ਗੱਲ, ਸਹੀ ਗੱਲ।
ਬਾਕੀ ਵੀਰ ਚਲੋ ਮਾਲ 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 ਦਾ ਮੁੱਲ ਆ, ਜੇ ਉਹ ਝੋਟੀ ਆ ਨਾ ਉਹ ਚੰਗੇ ਰੁਪਈਏ ਖਰਚੇ ਆ, ਤੇ ਜਿਹੜੇ ਹਿਸਾਬ ਨਾਲ ਜਿਹੜੀ ਮਹੀਂ ਦੀ ਰੇਟ ਆਪਣਾ ਬਿਲਕੁਲ ਜਾਇਜ਼ ਹੁੰਦਾ,
ਹਾਂ, ਮਾਲ ਮਾਲ। ਹਾਂ, ਚੰਗੇ।
ਜਾ ਜਾ
ਜਿਹੜੀ ਜਿੰਨੇ ਦੀ ਮਹੀਂ ਆ ਗਈ ਨਾ, ਝੋਟੀ ਬਹੁਤ ਚੰਗੀ ਆ ਵੀਰ, ਜੋ ਬਾਜ਼ਾਰ ਦੇ ਹਿਸਾਬ ਨਾਲ ਨਾ ਉਹਦੇ ਨਾਲੋਂ ਅੱਜ ਚਾਰ ਚਾਰ ਪੰਜ ਘੰਟੇ ਹੋ ਜਾਂਦੇ ਝੋਟੀਆਂ ਘਰੋਂ ਚਾਰ ਵੇਚ ਕੇ ਗਏ ਹਾਂ, ਲੱਗ ਲੱਗ ਸਭ ਫਿਰ ਕੇ ਆਏ, ਜੇ ਕੋਈ ਮਹੀਂ ਨਹੀਂ ਲਈ ਤੇ ਬਿਲਕੁਲ ਰੇਟ ਗਲਤ ਮਲ ਕਰਦੇ, ਪਰ ਆਪ ਅਸੀਂ ਆ ਕੇ ਵੀ ਨਹੀਂ ਆਖੀਦਾ ਵੀ ਪੰਜ ਹਜ਼ਾਰ ਯਾਰ ਘਰੋਂ ਮਹੀਂ ਚੁੱਕਦੀ ਏ ਵੱਧ ਦੇ ਦਈਏ।
ਤੇ ਕੀ ਮੁੱਲ ਬਾਈ ਫਿਰ ਇਹਦਾ? ਹਾਂਜੀ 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 ਹਾਂਜੀ।
ਇਹ ਤੇ ਪੱਧਰੀਆਂ ਮਹੀਆਂ ਦਾ ਨੱਬੇ ਪਚਾਨਵੇਂ ਮੰਗਿਆ, ਪਰ ਪਚਾਸੀ ਹਜ਼ਾਰ ਦੀ ਝੋਟੀ ਦਵਾਂਗੇ ਦੇ
ਪਚਾਸੀ ਹਜ਼ਾਰ ਦੀ, ਹਜ਼ਾਰ ਰੁਪਈਆ,
ਯਾਰ ਛੋੜ ਜੀ ਬਸ
ਚੁਰਾਸੀ ਦੀ ਦਵਾਂਗੇ ਝੋਟੀ ਦੇ
ਚੁਰਾਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦਵਾਂਗੇ। ਵੱਡੀ ਝੋਟੀ ਆ, ਨੀਲੀ ਦੀ ਆ, ਤੇ ਦਸ ਕਿਲੋ ਬੋਲੀ ਪਾਈ ਨੇ ਚਵਾਤੀ ਆ, ਪੰਜ ਕਿਲੋ ਹੋਣਾ ਕੋਈ ਸਵੇਰੇ ਲ- ਫਿਰ ਵੀਡੀਓ ਕਾਲ ਤੇ ਚਵਾ ਸਕਦਾ ਆ।
ਹਾਂ ਪਰ ਵੀਰ ਜੀ ਇਹ ਮੁੱਲ ਨਹੀਂ ਕਿਤੇ ਮਿਲਣਾ,
ਜਵਾਬ ਆਦਾ ਜੀ
ਇਹ ਮੁੱਲ ਨਹੀਂ ਕਿਤੇ, ਇਹ ਮੁੱਲ ਨਹੀਂ ਕਿਤੇ ਲੱਭਣਾ ਵੀਰ ਜੀ ਵਾਲਾ।
ਚੁਰਾਸੀ ਹਜ਼ਾਰ ਹਾਂ ਨਾ, ਬਹੁਤ ਥੱਲੇ ਮਿੱਠਾ ਮੁੱਲ।
ਇੰਨੀ ਵੀਰ ਜੀ ਗਰਮੀ ਪੈਣ ਦੀ ਹੈ ਤੇ ਪੱਖਾ ਕੇਲੇ ਦੀ ਅਜੇ ਕਮੀ ਆ, ਪਰ ਸ਼ਾਬਾਸ਼ ਜੀ ਫਿਰ ਵੀ ਦੁੱਧ ਇੰਨਾ ਕਰਤਾ ਨਹੀਂ।
ਹਾਂਜੀ, ਸਹੀ ਗੱਲ ਬਾਈ, ਗਰਮੀ ਬਹੁਤ ਜ਼ਿਆਦਾ ਅੱਜ।
ਕੱਢ ਗਈ
ਹਾਂ, ਉਹ ਆਂਦਾ ਵੀ ਵਰਖਾਂ ਦੇ ਵਿੱਚ ਨਹੀਂ ਮਿਲੀ ਨੇ ਬਾਰਾਂ ਕਿਲੋ ਬੱਚੇ ਨੂੰ ਛੱਡ ਕੇ ਦੁੱਧ ਮੈਂ ਚੋਂਦਾ ਰਿਹਾ ਵਾਂ।
ਚਲੋ ਵਾਹਿਗੁਰੂ ਨੇ ਕੀਤਾ ਥੋੜਾ ਮੌਸਮ ਠੰਡਾ। ਬਾਰਾਂ ਕਿਲੋ,
ਐਡੀ ਚੰਗੀ
ਇਸੇ ਸਹੀ
ਠੀਕ ਹੈ।
ਆਹ
ਕਹਾਂ ਸਹੀ ਗੱਲ ਬਾਬਾ ਜੀ, ਸਿਆਲ ਦਾ ਹੀ ਸੂਆ ਹਿਸਾਬ ਨਾਲ ਤੇ ਫਿਰ ਹੁਣ ਇਹਨੇ ਗਰਮੀਆਂ ਦੁੱਧ ਦੇਣਾ, ਸਿਆਲ 'ਚ ਹੀ ਦੇਣਾ।
ਸਿਆਲ ਦਾ ਸੂਆ ਹੁੰਦਾ। ਉਹਨੇ ਸੱਚੀ ਗੱਲ ਦੱਸੀ ਤੁਹਾਡੇ ਨੇ ਵੀ ਵੀਰ ਮੇਰੇ ਕੋਲ ਸੇਵਾ ਨਹੀਂ
ਸੁੱਖ ਨਾਲ ਹੁਣ ਸਤਵਾਂ ਮਹੀਨਾ ਚੜ੍ਹਨ ਵਾਲਾ।
ਵੀਰ, ਪਤਾ ਗੱਲ ਕੀ ਆ, ਜਿਹੜੀ ਅੱਸੀ ਪਚਾਸੀ ਹਜ਼ਾਰ ਦੀ ਮਹੀਂ ਨਾ ਦਸ ਗਿਆਰਾਂ ਕਿਲੋ ਦੁੱਧ ਆਰਾਮ ਨਾਲ ਦੇਈ ਜਾਵੇ ਨਾ, ਬੜਾ ਵਧੀਆ,
ਹਾਂਜੀ, ਸਹੀ ਗੱਲ, ਸਹੀ ਗੱਲ ਜੀ,
ਬੜਾ ਵੀਰ ਜੀ,
ਜਿਹੜੀ ਗੱਲ। ਜਿਹੜੀ ਸਵਾ ਲੱਖ ਵਾਲੀ ਉਹਨੇ ਤੇਰਾਂ ਚੌਦਾਂ ਕਿਲੋ ਚਵਾਉਣਾ ਚਲੋ, ਤੇ ਜਿਹੜੀ ਅੱਸੀ ਪਚਾਸੀ ਹਜ਼ਾਰ ਵਾਲੀ ਮਹੀਂ ਆ ਦੁੱਧ ਦਸ ਕਿਲੋ ਬਾਨਵਾ ਦੁੱਧ ਦੇਈ ਜਾਵੇ ਨਾ, ਗਿਆਰਾਂ ਕਿਲੋ
ਸਹੀ ਸਹੀ ਗੱਲ ਹੈ। ਹਾਂ, ਬੜਾ ਦੁੱਧ ਹੁੰਦਾ, ਸੱਤਰ ਰੁਪਈਏ ਜਾਵੇ ਬੜਾ ਰੇਟ ਹੁੰਦਾ ਆ ਬੜਾ।
ਬੜਾ ਵੀਰ ਜੀ।
ਆਖ ਨੂੰ ਵੀਰ ਜੀ ਕਹਿ ਦਈਦਾ, ਜਦੋਂ ਲੀਟਰ ਵੱਜਦਾ ਨਾ ਬਾਲਟੀ ਦਾ ਮੂੰਹ ਉਦੋਂ ਘੁੰਮਦਾ, ਜਿਹੜੀ ਗੱਲ।
ਸਹੀ ਹਾਂ ਹਾਂ, ਲੀਟਰ ਦਾ ਮੰਨਿਆ ਜਾਂਦਾ, ਪਤਾ ਉਦੋਂ ਲੱਗਦਾ। ਸਹੀ ਗੱਲ ਜੀ।
ਸੱਤਰ ਰੁਪਏ ਦੁੱਧ ਹੋਵੇ ਤੇ ਵੀਰ ਜੀ ਸੱਤ ਸੌ ਰੋਜ਼ ਪਾਉਂਦਾ ਦਸ ਕਿਲੋ ਵੀ।
ਸੱਤ ਸੌ ਰੁਪਈਆ, ਸਹੀ ਗੱਲ ਜੀ।
ਇਹ ਚੰਗੀ ਮੱਝ ਤਾਂ ਮਿਲਦੀ ਜੇ ਜਾਂ ਕੋਈ ਮਜਬੂਰੀ ਹੋਵੇ ਜਾਂ ਕੋਈ ਲੋੜਵੰਦ ਹੋਵੇ, ਵੀਰੇ ਵਪਾਰੀ ਨੂੰ ਕੋਈ ਚੰਗੀ ਮੱਝ ਦੇ ਕੇ ਖੁਸ਼ ਨਹੀਂ ਕਰ।
ਹੂੰ। ਹੂੰ।
ਘਰਾਂ
ਸਹੀ ਗੱਲ ਜੀ, ਸਹੀ ਗੱਲ। ਬ੍ਰਾਂਡ ਚ ਚੁਰਾਸੀ ਹਜ਼ਾਰ ਦੀ ਹਾਂ ਨਾ, ਤੇ ਆਹ ਤਾਂ ਬਾਈ ਨੇ ਕਹਿ ਤਾ ਫੋਨ ਤੇ ਵੱਡਾ ਬ੍ਰਾਂਡ ਪੀਸ
ਦੇਣੀ ਆ। ਹਾਂਜੀ ਹਾਂਜੀ।
ਇਹ ਵੀਰ ਜਿਹੜਾ ਵੀਰ ਭਰਾ ਲੈ ਗਿਆ ਨਾ ਝੋਟੀ, ਇੱਕ ਵਾਰ ਯਾਦ ਕਰੂਗਾ ਵੀ ਠੀਕ ਹੈ ਝੋਟੀ ਆ।
ਵੀ ਸਾਰੇ ਬੰਨਿਓ। ਇਹਦੇ ਵੱਖਰਾ ਹੀ ਕੂਲਰ ਲਾਇਓ ਜਿਹੜੇ ਮੇਰੇ ਭਰਾ ਨੇ ਖੜਨੀ ਆ, ਕਿਉਂ ਵੀ ਨਸਲੀ ਝੋਟੀ ਵਧੀਆ ਆ ਤੇ ਵਧੀਆ ਘਰੋਂ ਆਈ ਜਵਾਰੀ ਤੇ ਅਗਲਿਆਂ ਖੁੱਲੀ ਛੱਡੀ ਸੀ, ਤੇ ਜਿਹਦੇ ਘਰ ਜਾਵੇ ਉਹਦੇ ਐਂ ਨਾਲ ਖੁੱਲੀ ਰਵੇ, ਹਨਾ, ਖੁਸ਼ ਰਵੇ, ਆਪਣੇ ਮਨ 'ਚ ਖੁਸ਼ ਰਵੇ,
ਇਹਨੇ ਵੀ ਹਾਂਜੀ ਹਾਂਜੀ। ਬਹੁਤ ਵਧੀਆ ਵੀਰ ਜੀ। ਖੁੱਲੀ ਖੁੱਲੀ ਵੀਰ ਜੀ, ਖੁੱਲੀ ਰਵੇ। ਹਾਂਜੀ ਹਾਂਜੀ, ਵਧੀਆ ਵਧੀਆ।
ਹਾਂਜੀ ਹਾਂਜੀ।
ਖੁਸ਼ੀ ਨਾਲ ਰਹਿੰਦੀ ਰਹੀ ਆ। ਤੇ ਚਲੋ ਬੋਲੋ ਐਡਰੈਸ ਬਾਈ ਜੀ।
ਬਹੁਤ ਜ਼ਿਆਦਾ ਜਾਨਵਰ। ਫੋਨ ਨੰਬਰ ਵੀਰ ਜੀ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ, ਠੀਕ ਜੀ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਤੇ ਐਰਕਾਂ ਕਮੈਂਟ ਬਾਈ ਨੇ ਕਿਹਾ ਵੀ ਮੇਰੇ ਸਾਡੀ ਟੀਮ ਵਾਸਤੇ ਨਹੀਂ ਤੇ ਸਾਡੀ ਝੋਟੀ ਵਾਸਤੇ ਕਮੈਂਟ ਜ਼ਰੂਰ ਕਰਿਓ।
ਆਹ ਤੁਹਾਡੀ ਆਦਤ ਹਾਂ, ਪਿਆਰ ਨਾਲ ਕਰਿਓ।
ਤੇ ਕਿੱਦਾਂ ਦਾ ਜਾਨਵਰ ਬਾਈ ਨੇ ਆਉਂਦਾ ਆ।
ਇਹ ਕਿਦਾਂ ਦਾ ਜਾਨਵਰ ਹੈ?
ਕਿੱਦਾਂ ਲੱਗਾ ਜਾਨਵਰ, ਪਸੰਦ ਆਇਆ ਕਿ ਪਸੰਦ ਆ?
ਸਹੀ ਪਾ।
ਜੇ ਵੀਰਾਂ ਨੇ ਚੰਗੇ ਕਰਕੇ ਕਮੈਂਟ ਸਾਨੂੰ ਖੁਸ਼ੀ ਦਿੱਤੀ ਨਾ, ਇਹੋ ਚੀਜ਼ਾਂ ਹੀ ਆਈ ਜਾਣਗੀਆਂ,
ਹਾਂ,
ਆਈ ਜਾਣੀਆਂ
ਫੇਰ
ਇਹੋ ਚੀਜ਼ਾਂ
ਇਹੋ ਚੀਜ਼ਾਂ ਆਉਣਗੀਆਂ।
ਨੀਲੀ ਰਾਵੀ ਨੇਰੀਆਂ ਲਿਆਵਾਂਗੇ।
ਆਈ ਜਾਣੀਆਂ
ਫਿਰ ਨੀਲੀ ਆਊਗੀ, ਨੀਲੀਆਂ ਹੀ।
ਨੀਲੀਆਂ ਬੂਰੇ ਰੰਗ ਦੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਝੋਟੀਆਂ ਲਿਆਵਾਂਗੇ, ਜੋ ਮਰਜ਼ੀ ਭਾਵੇਂ ਸੌ ਮੀਲ ਫਿਰ ਲੱਗ ਰਹੀ ਅਸੀਂ।
ਸਹੀ ਗੱਲ ਬਾਬਾ ਜੀ,
ਹਾਂ
ਹਾਂ।
ਠੀਕ ਹੈ, ਫਿਰ ਆਦਤ ਕਰਾਓਗੇ ਪੂਰੀ।
ਆਹੋ।
ਚਲੋ ਬਾਬਾ, ਹਾਂਜੀ ਬੱਚੇ।
ਠੀਕ ਜੀ, ਚਲ ਮਾਲਕ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।